ਸਕੂਲ ਦੇ ਅਧਿਆਪਕਾਂ ਨੂੰ ਪਿਛਲੇ 11 ਮਹੀਨਿਆਂ ਤੋਂ ਸੈਲਰੀ ਨਹੀਂ ਮਿਲੀ, ਜਿਸ ਕਾਰਨ ਅਧਿਆਪਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਹੁਣ ਮੋਨਿਕਾ ਸ਼ਰਮਾ ਮੈਡਮ ਨੇ ਇੱਕ ਵੱਖਰੇ ਸੰਘਰਸ਼ ਦਾ ਐਲਾਨ ਕੀਤਾ ਹੈ। ਇਹ ਕਿਸ ਤਰ੍ਹਾਂ ਦਾ ਸੰਘਰਸ਼ ਹੋਵੇਗਾ ਮੈਡਮ?
ਅਸੀਂ ਸਰ, ਏਡਿਡ ਸਕੂਲ ਦੇ ਅਧਿਆਪਕ, ਜੇ ਸਰਕਾਰ ਨੇ 6 ਨਵੰਬਰ ਤੱਕ ਸਾਡੀਆਂ ਤਨਖਾਹਾਂ ਜਿਹੜੀਆਂ ਰੁਕੀਆਂ ਹੋਈਆਂ ਜਾਰੀ ਨਾ ਕੀਤੀਆਂ, ਤਾਂ ਅਸੀਂ ਜਾ ਕੇ 7 ਨਵੰਬਰ ਨੂੰ ਤਰਨ ਤਾਰਨ ਵਿਖੇ, ਜਿੱਥੇ ਜਿਮਨੀ ਚੋਣਾਂ ਹਨ, ਉੱਥੇ ਡੀਸੀ ਦਫ਼ਤਰ ਘੇਰਾਂਗੇ। ਸਾਡੇ ਨਾਲ ਪੈਨਸ਼ਨਰ ਐਸੋਸੀਏਸ਼ਨ ਤੇ ਮੈਨੇਜਮੈਂਟ ਜਿਹੜੀਆਂ ਐਸੋਸੀਏਸ਼ਨਸ ਆ, ਉਹ ਵੀ ਸਾਡੇ ਨਾਲ ਜੁੜਨਗੀਆਂ ਤੇ ਅਸੀਂ ਉੱਥੇ ਜਾ ਕੇ ਡੀਸੀ ਦਫ਼ਤਰ ਨੂੰ ਘੇਰਨਾ ਤੇ ਆਪਣੀਆਂ ਗ੍ਰਿਫਤਾਰੀਆਂ ਦੇਣੀਆਂ। ਜੇ ਸਰਕਾਰ ਸਾਡੀਆਂ ਗ੍ਰਿਫਤਾਰੀਆਂ ਜਿਹੜੀਆਂ ਆ, ਉਹ ਨਹੀਂ ਕਰਦੀ, ਤਾਂ ਫੇਰ ਅਸੀਂ ਪਿੰਡ-ਪਿੰਡ, ਕਸਬੇ-ਕਸਬੇ ਤਰਨ ਤਾਰਨ ਦੇ ਖੇਤਰ ਦੇ ਵਿੱਚ ਜਾ ਕੇ ਸਰਕਾਰ ਦਾ ਪਰਦਾਫਾਸ਼ ਕਰਾਂਗੇ ਕਿ ਸਰਕਾਰ ਵਾਅਦੇ ਕੁਝ ਹੋਰ ਕਰਦੀ ਆ, ਸਿੱਖਿਆ ਕ੍ਰਾਂਤੀ ਦੇ ਝੂਠੇ ਦਾਅਵੇ ਕਰਨ ਵਾਲੀ ਸਰਕਾਰ ਜਿਹੜੀ ਆ, ਨਿਕੰਮੀ ਤੇ ਘਟੀਆ ਸਰਕਾਰ ਜਿਹੜੀ ਆ, ਉਹਦਾ ਅਸੀਂ ਪਰਦਾਫਾਸ਼ ਜ਼ਰੂਰ ਕਰਾਂਗੇ।
ਜਿਹੜੇ ਪ੍ਰਾਈਵੇਟ ਸਕੂਲ ਹੈਗੇ ਆ, ਉੱਥੇ ਸੈਲਰੀ ਬੜੀ ਅੱਛੀ ਮਿਲਦੀ ਆ ਟੀਚਰਸ ਨੂੰ, ਪਰ ਜੇ ਜਿਹੜੀ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਦੇ ਦਾਅਵੇ ਕਰ ਰਹੀ ਆ, ਪ੍ਰਾਈਵੇਟ ਸਕੂਲਾਂ ਦਾ ਕਿੱਦਾਂ ਮੁਕਾਬਲਾ ਕਰ ਸਕਦੀ ਆ ਜੇ ਤੁਹਾਨੂੰ ਸੈਲਰੀ ਨਹੀਂ ਮਿਲਦੀ?
ਇਹ ਸਿਰਫ ਸਰਕਾਰ ਨੇ ਸੋਚ ਰੱਖਿਆ ਜੀ, ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਨੂੰ ਜਿਹੜਾ ਆ, ਉਹ ਪਤਾ ਨਹੀਂ ਪਿੱਛੇ ਕਰ ਦੇਣਾ, ਇਹ ਸੋਚ ਲਿਆ। ਬਲਕਿ ਮੈਂ ਇੱਥੇ ਇੱਕ ਦੱਸਾਂ ਤੁਹਾਨੂੰ, 1.75 ਲੱਖ ਬੱਚਾ ਜਿਹੜਾ ਆ, ਉਹ ਗਰੀਬ ਬੱਚਾ ਜਿਹੜਾ ਆ, ਸਾਡੇ ਕੋਲ ਪੜ੍ਹ ਰਿਹਾ ਆ ਔਰ 1700 ਦੇ ਕਰੀਬ ਅਸੀਂ ਅਧਿਆਪਕ ਹੈਗੇ ਆ ਹਜੇ, ਜਿਹੜੇ ਕਿ ਇਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਨੇ। ਪਰ ਸਰਕਾਰ ਦੀਆਂ ਜਿਹੜੀਆਂ ਕੂਟ ਨੀਤੀਆਂ ਗਲਤ, ਬਾਰ-ਬਾਰ ਜਿਹੜੇ ਸਰਕਾਰ ਗਲਤ ਆਪਣੇ ਲੈਟਰਸ ਭੇਜ ਰਹੀ ਆ, ਪੱਤਰ ਭੇਜ ਰਹੀ ਆ, ਨਾਦਰਸ਼ਾਹੀ ਫਰਮਾਨ ਭੇਜ ਰਹੀ ਆ, ਇਹ ਸਾਰਾ ਜਿਹੜਾ ਆ ਪ੍ਰੋਗਰਾਮ ਦੇ ਤਹਿਤ ਹੈ ਕਿ ਸ਼ਾਇਦ ਲੱਗਦਾ ਆ ਕਿ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਇਹਨਾਂ ਸਕੂਲਾਂ ਨੂੰ ਬੰਦ ਕਰਨਾ ਹੈ।
ਕੀ ਪ੍ਰਾਈਵੇਟ ਸਕੂਲਾਂ ਦੀ ਸੈਲਰੀ ਅੱਛੀ ਜਿਸ ਤਰ੍ਹਾਂ ਮਿਲ ਰਹੀ ਆ, ਤੇ ਉਸ ਤੋਂ ਇਲਾਵਾ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਆ, ਉਹਨਾਂ ਨੂੰ ਸੈਲਰੀ ਮਿਲੇ ਨਹੀਂ ਰਹੀ 11 ਮਹੀਨੇ ਤੋਂ, ਕਾਫੀ ਸਮੱਸਿਆਵਾਂ ਆਈਆਂ। ਇਹ ਪ੍ਰਾਈਵੇਟ ਜਿਹੜੇ ਸਕੂਲ ਹੈਗੇ ਆ, ਉਹਨਾਂ ਦਾ ਮੁਕਾਬਲਾ ਕਿੱਦਾਂ ਕਰ ਸਕਦੇ ਆ?
ਮੁਕਾਬਲੇ ਦੀ ਗੱਲ ਤਾਂ ਸਰ, ਦੇਖੋ, ਅਸੀਂ ਉਹ ਸਕੂਲ ਆ, ਜੇ ਮੈਂ ਆਪਣੇ ਸਕੂਲ ਦੀ ਹੋਈ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਪੜ੍ਹਾਈ ਦੇ ਵਿੱਚ ਜੇ ਕਰੀਏ ਤਾਂ ਸਟੇਟ ਮੈਰਿਟ ਰੈਂਕ ਅਸੀਂ 6ਵਾਂ ਰੈਂਕ ਲੈ ਚੁੱਕੇ ਹੋਏ ਆ, ਹਨਾ, 14ਵਾਂ ਰੈਂਕ, 12ਵਾਂ ਰੈਂਕ ਸਾਡੇ ਸਕੂਲਾਂ ਦਾ ਆ। ਜੇ ਖੇਡਾਂ ਦੀ ਗੱਲ ਕਰਾਂ ਤਾਂ ਨੈਸ਼ਨਲ ਲੈਵਲ ਤੇ ਸਾਡੇ ਸਕੂਲ ਖੇਡਾਂ ਦੇ ਵਿੱਚ ਨੇ। ਜੇ ਸੱਭਿਆਚਾਰਕ ਦੀ ਗੱਲ ਕਰਾਂ ਤਾਂ ਮੈਂ ਆਪਣੇ ਸਾਰੇ ਸਕੂਲਾਂ ਦੀ ਗੱਲ ਕਰਾਂ, ਸੱਭਿਆਚਾਰਕ ਮੁਕਾਬਲਿਆਂ 'ਚ ਵੀ ਸਾਡੇ ਸਕੂਲ ਅੱਗੇ ਨੇ। ਮੈਂ ਰਾਮਗੜ੍ਹੀਆ ਦੀ ਗੱਲ ਕਰਾਂ ਤਾਂ ਰਾਮਗੜ੍ਹੀਆ ਦੇ ਸਕੂਲਾਂ ਦੀਆਂ ਭੰਗੜੇ ਦੀਆਂ ਟੀਮਾਂ ਬਹੁਤ ਅੱਗੇ ਤੱਕ ਪਹੁੰਚਦੀਆਂ ਰਹੀਆਂ ਆ, ਨੈਸ਼ਨਲ ਲੈਵਲ ਤੱਕ ਪਹੁੰਚਦੀਆਂ ਰਹੀਆਂ ਆ।
ਤੇ ਇਹਨਾਂ ਸਕੂਲਾਂ ਨੂੰ ਬੰਦ ਕਰਨਾ ਤੇ ਮੈਨੂੰ ਲੱਗਦਾ ਸਰਕਾਰ ਜਿਹੜਾ ਆ ਇੱਕ ਉਹਨਾਂ ਬੱਚਿਆਂ ਦੇ ਭਵਿੱਖ ਨਾਲ ਖੇਡ ਰਹੀ ਹੈ ਜਿਹੜੇ ਗਰੀਬ ਬੱਚੇ ਨੇ।
ਤੁਸੀਂ ਮੀਟਿੰਗਾਂ ਕੀਤੀਆਂ ਹੋਣਗੀਆਂ ਸਰਕਾਰ ਨਾਲ, ਸਰਕਾਰ ਕੀ ਕਾਰਨ ਦੱਸਦੀ, ਸੈਲਰੀ ਕਿਉਂ ਨਹੀਂ ਦੇ ਰਹੀ?
ਮੀਟਿੰਗਾਂ ਸਰ, ਪਹਿਲਾਂ ਤਾਂ ਮੀਟਿੰਗ ਦਿੰਦੀ ਆ, ਸਾਨੂੰ ਵੀ 3 ਤਰੀਕ ਨੂੰ ਮੀਟਿੰਗ ਦਿੱਤੀ ਸੀਗੀ ਔਰ ਸਾਨੂੰ ਪਤਾ ਸੀ ਕਿ ਸਰਕਾਰ ਦੀ ਜਿਹੜੀ ਨੀਤੀ ਹੈ ਉਹਦੇ ਵਿੱਚ ਇਹ ਪਹਿਲਾਂ ਮੀਟਿੰਗ ਦੇ ਦਿੰਦੀ ਆ, ਜਦੋਂ ਤੁਸੀਂ ਆਪਣੀ ਰੈਲੀ ਕੈਂਸਲ ਕਰ ਦਿੰਦੇ ਆ, ਧਰਨਾ ਕੈਂਸਲ ਕਰ ਦਿੰਦੇ ਆ, ਤੇ ਉਸ ਤੋਂ ਬਾਅਦ ਇਹ 2 ਕੁ ਦਿਨਾਂ ਬਾਅਦ ਜਿਹੜੀ ਆ ਉਹ ਮੀਟਿੰਗ ਕੈਂਸਲ ਕਰ ਦਿੰਦੀ ਆ। ਤੇ ਉਹੀ ਗੱਲ ਹੋਈ, 3 ਤਰੀਕ ਦੀ ਮੀਟਿੰਗ ਜਿਹੜੀ ਸੀਗੀ, ਕੱਲ ਪੱਤਰ ਆ ਗਿਆ ਕਿ ਉਹ ਪਰਸੋਂ ਕਿ ਕੈਂਸਲ ਹੋ ਗਈ, ਇੱਕ ਦਿਨ ਪਹਿਲਾਂ ਪੱਤਰ ਜਾਰੀ ਕਰ ਦਿੰਦੀ ਹੈ। ਇਹ ਸਰਕਾਰ ਦਾ ਰਵੱਈਆ ਚੱਲ ਰਿਹਾ। ਜਦੋਂ ਸਰਕਾਰ ਨਾਲ ਗੱਲ ਕਰਦੇ ਆ ਤਾਂ ਸਰਕਾਰ ਕੋਈ ਨਹੀਂ, ਤੁਹਾਡਾ ਕੰਮ ਹੋ ਜਾਏਗਾ, ਪਰ ਕੰਮ ਹੋ ਨਹੀਂ ਰਿਹਾ। ਉਸ ਟਾਈਮ ਮੌਕੇ ਤੇ ਕਹਿ ਦਿੰਦੇ ਆ ਕਿ ਕੰਮ ਹੋ ਜਾਏਗਾ, ਪਰ ਹੋ ਨਹੀਂ ਰਿਹਾ। ਤੇ ਇਹਨਾਂ ਨੇ ਇੱਕ ਪੱਤਰ ਵੀ ਜਾਰੀ ਕੀਤਾ ਕਿ ਕਮੇਟੀਆਂ ਦੀ ਆਡਿਟ ਕਰਨੀ ਆ। ਇੱਕ ਸਰਕਾਰੀ ਪ੍ਰੋਸੈਸ ਦਾ ਆਡਿਟ ਦੇ ਲਈ ਇਹਨਾਂ ਕੋਲ ਐਸਓ ਹੈ ਨਹੀਂ ਆਪਣੇ ਕੋਲ, ਆਪਣੇ ਕੋਲ ਘੱਟ ਹੈ ਜਿਹੜਾ ਨੇ ਚੈਕਿੰਗ ਕਰਨੀ ਆ, ਤੇ ਉਹਦਾ ਹਰਜਾਨਾ ਦੂਜੇ ਉਹ ਟੀਚਰ ਕਿਉਂ ਭੁਗਤਣ, ਹਨਾ? ਕਮੇਟੀਆਂ ਦਾ ਕੰਮ ਹੈ, ਉਹ ਕਮੇਟੀਆਂ ਤੱਕ ਜਾਣਿਆ ਜਾਣਾ ਚਾਹੀਦਾ ਆ। ਤੇ ਬਾਕੀ ਸਰਕਾਰ ਜੇ ਕੋਈ ਕੱਟ ਲਾਉਣ ਬਾਰੇ ਸੋਚਦੀ ਆ ਤੇ ਉਹ ਵੀ ਨਹੀਂ ਬਣਦਾ ਜੀ।